ਕਰੋਸ਼ੀਏ ਨੂੰ ਅਖੀਰ ਦੇ ਵਿੱਚ ਕਿੱਦਾਂ ਬੰਦ ਕਰਨਾ, ਉਹ ਅੱਜ ਆਪਾਂ ਸਿੱਖਾਂਗੇ। ਸਭ ਤੋਂ ਪਹਿਲਾਂ ਕੁੰਡਾ ਬਣਾਉਣਾ, ਜਿਹਨੂੰ ਆਪਾਂ ਲੂਪ ਸਿਖਾਇਆ ਸੀ। ਗੱਠ ਮਾਰ ਲਓ। ਗੱਠ ਮਾਰ ਕੇ ਆਹ ਬਣ ਗਈ ਨੋਟ, ਜਿਹਨੂੰ ਪੰਜਾਬੀ 'ਚ ਗੰਢ ਕਹਿੰਦੇ ਆ। ਉੱਪਰ ਜੋ ਹਿੱਸਾ ਬਚਿਆ ਉਹ ਸ਼ੇਪ ਦੇ ਵਿੱਚ, ਇਹ ਕੀ ਹੋ ਗਿਆ ਆਪਣਾ ਲੂਪ। ਇਹਨੂੰ ਕਵਾਂਗੇ ਲੂਪ, ਜਿਹਨੂੰ ਆਪਾਂ ਕੁੰਡਾ ਕਹਿੰਦੇ ਹਾਂ। ਪਹਿਲਾਂ ਚੈਨ ਬਣਾ ਲਈ। ਦੇਖੋ, ਚੈਨ ਬਣਾਉਣਾ, ਯਾਨ ਓਵਰ। ਕਰੋਸ਼ੀਏ ਤੇ ਜਦੋਂ ਵੀ ਤੁਸੀਂ ਉੱਨ ਚੜਾਓਗੇ, ਉਹਨੂੰ ਕਹਿੰਦੇ ਯਾਨ ਓਵਰ। ਇੱਦਾਂ ਚੇਨ ਬਣਾਉਂਦੇ ਜਾਓ ਜਿੱਥੇ ਤੱਕ ਤੁਸੀਂ ਆਪਦਾ ਕੰਮ ਕਰਨਾ ਕਰੋਸ਼ੀਏ ਦੇ ਵਿੱਚ ਕਰਦੇ ਹੋਏ। ਕੁੰਡੇ ਨੂੰ ਥੋੜ੍ਹਾ ਜਿਹਾ ਉਂਗਲ ਨੂੰ ਜੇ ਤੁਸੀਂ ਚੇਨ ਵੱਲ ਲੈ ਕੇ ਆਓਗੇ ਨਾ, ਜਿਹਦੇ ਉੱਤੇ ਧਾਗਾ ਲਪੇਟਿਆ ਹੋਇਆ, ਤਾਂ ਤੁਹਾਡਾ ਕੁੰਡਾ ਕੀ ਆ, ਆਪਣੇ ਆਪ ਵੱਡਾ ਹੋ ਜਾਊਗਾ, ਛੋਟਾ ਵੱਡਾ ਕਰ ਸਕਦੇ ਹੋ। ਹੁਣ ਧਾਗਾ ਕੱਟ ਲਿਆ, ਫਿਰ ਇੱਕ ਚੇਨ ਬਣਾਓ। ਧਾਗਾ ਕੱਟੇ ਹੋਣ ਕਰਕੇ ਚੇਨ ਨਹੀਂ ਬਣਨੀ, ਪਰ ਧਾਗਾ ਇੱਦਾਂ ਉੱਪਰ ਨਿਕਲਿਆ ਹੋਊਗਾ, ਉਹਨੂੰ ਖਿੱਚ ਲਓ। ਇਹ ਕੀ ਹੋ ਗਿਆ? Fasten off। ਇਹਦਾ ਛੋਟਾ ਸਾਈਨ ਹੋਊਗਾ ਐਫ ਸੀ। ਇਸ ਤਰ੍ਹਾਂ ਤੁਸੀਂ ਕਰੋਸ਼ੀਏ ਦੇ ਕੁੰਡੇ ਨੂੰ ਬੰਦ ਕਰ ਸਕਦੇ ਹੋ।